ਮੈਨੂੰ ਕਦੇ ਵੀ ਕੰਪਨੀ ਮਰਵਾ ਸਕਦੀ ਹੈ। ਇਸ ਚੀਜ਼ ਦਾ ਜਿੰਦਾ ਜਾਗਦਾ ਪ੍ਰੂਫ ਹੈਗਾ ਕਿ ਮੇਰੀ ਤਿੰਨ ਸਾਲਾਂ ਤੋਂ ਸੁਣਵਾਈ ਕਿਉਂ ਨਹੀਂ ਹੋ ਰਹੀ। ਕੱਲ ਨੂੰ ਮੈਨੂੰ ਅਗਰ ਕੁਝ ਹੋ ਜਾਂਦਾ, ਮੇਰਾ ਬੱਚਾ, ਮੇਰੀ ਵਾਈਫ ਜਿਹੜੀ ਹੈ, ਇਹ ਜ਼ਿੰਮੇਦਾਰ ਹੋਣਗੇ ਸਾਰੇ ਜਣੇ। ਮਤਲਬ ਤੁਹਾਡੇ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ, ਤੁਹਾਡੇ ਤੱਕ ਮੇਰਾ ਰੋਣਾ ਪਹੁੰਚ ਰਿਹਾ। ਕੋਈ ਐਸਾ ਚੈਨਲ ਨਹੀਂ ਜਿੱਥੇ ਮੈਂ ਨਹੀਂ ਆਇਆ। ਮੈਂ ਪੋਲੀਟੀਸ਼ੀਅਨ, ਵੱਡੇ ਵੱਡੇ ਐਮਐਲਏ, ਮੰਤਰੀ, ਸਾਰਿਆਂ ਕੋਲ ਮੈਂ ਗਿਆ। ਮੈਨੂੰ ਤਿੰਨ ਸਾਲ ਹੋ ਚੱਲੇ ਮੈਨੂੰ ਲੜਾਈ ਲੜਦੇ ਹੋਏ। ਰਵਨੀਤ ਸਿੰਘ ਬਿੱਟੂ ਜੀ, ਉਦਘਾਟਨ ਤੁਸੀਂ ਤੁਸੀਂ ਕਰੀ ਜਾਂਦੇ ਹੋ, ਦੜਾ ਦੜ ਫੀਤੇ ਕੱਟੀ ਜਾਂਦੇ ਹੋ ਤੁਸੀਂ ਵੰਦੇ ਭਾਰਤ ਦੇ। ਅੱਜ ਮੈਂ ਫਿਰੋਜ਼ਪੁਰ ਨਾਲ ਮੈਂ ਇੱਕ ਨਵਾਂ ਗਿਫਟ ਦੇਤਾ ਪੰਜਾਬ ਸਰਕਾਰ ਨੂੰ। ਪੰਜਾਬ ਸਰਕਾਰ ਨੂੰ ਗਿਫਟਾਂ ਦੀ ਲੋੜ ਨਹੀਂ ਹੈਗੀ, ਪੰਜਾਬ ਸਰਕਾਰ ਨੂੰ ਲੋੜ ਹੈ ਕਿ ਪੰਜਾਬੀਆਂ ਦੀ ਸੁਣੋ। ਰਾਜਾ ਵੜਿੰਗ ਜੀ ਨੇ ਇੱਕ ਮੈਨੂੰ ਆਪਣੀ ਫੇਸਬੁੱਕ ਆਈਡੀ ਤੋਂ ਲਾਈਵ ਹੋਏ ਸੀਗੇ ਮੇਰੀ ਹੈਲਪ ਮਦਦ ਕਰਨ ਵਾਸਤੇ, ਔਰ ਬਿੱਟੂ ਜੀ ਨੂੰ ਵੀ ਉਹਨਾਂ ਨੇ ਇੱਕ ਅਰਜ਼ ਗੁਜ਼ਾਰਿਸ਼ ਕੀਤੀ ਸੀ ਲਾਈਵ ਦੇ ਵਿੱਚ ਕਿ ਬਿੱਟੂ ਜੀ, ਤਿੰਨ ਸਾਲ ਹੋ ਗਏ, ਬੰਦਾ ਮਗਰ ਮਗਰ ਫਿਰਦਾ ਪਿਆ, ਇਹਦੀ ਸੁਣੋ। ਆਈਆਰਸੀਟੀਸੀ ਨੂੰ ਮੈਂ ਅੱਜ ਤੋਂ ਸਾਲ ਪਹਿਲਾਂ ਮੈਂ ਆਰਟੀਆਈ ਲਾ ਚੁੱਕਾ, ਆਰਟੀਆਈ ਦਾ ਜਵਾਬ ਨਹੀਂ ਦਿੱਤਾ। ਫਿਰ ਮੈਂ ਅਪੀਲ ਲਾਈ, ਉਹਦਾ ਜਵਾਬ ਨਹੀਂ ਦਿੱਤਾ। ਫਿਰ ਮੈਂ ਸੈਕੰਡ ਅਪੀਲ ਲਾਈ। ਹੁਣ ਸੀਆਈਸੀ ਦੇ ਵਿੱਚ ਮੈਂ ਕੰਪਲੇਂਟ ਪਾਈ ਹੈ, ਡੇਢ ਸਾਲ ਹੋਣ ਚੱਲਿਆ, ਸੀਆਈਸੀ ਤੋਂ ਵੀ ਹਜੇ ਕੋਈ ਨਹੀਂ ਆਇਆ। ਉਦੋਂ ਦੀ ਚਿੱਠੀਆਂ ਪਾ ਰਹੇ ਹਾਂ, ਪੱਤਰ ਪਾ ਰਹੇ ਹਾਂ, ਜਦੋਂ ਰਜਿਸਟਰੀ ਦੇ ਛੱਬੀ ਰੁਪਏ ਲੱਗਦੇ ਸੀਗੇ। ਹਾਂਜੀ, ਹੁਣ ਸਾਡੀ ਸੈਂਟਰ ਗਵਰਨਮੈਂਟ ਨੇ ਰਜਿਸਟਰੀ ਦੇ ਪਚਵੰਜਾ ਰੁਪਏ ਕਰਤੇ। ਇੱਕ ਚਿੱਠੀ ਮੈਂ ਪਾਣਾ, ਇੱਕ ਡਿਪਾਰਟਮੈਂਟ ਨੂੰ ਪਾਣਾ, ਪਚਵੰਜਾ ਰੁਪਏ ਲੱਗਦੇ ਆ। ਐਸਆਈਪੀਐਫ ਫੰਡ, ਬੋਨਸ, ਜੋ ਵੀ ਸੁਵਿਧਾ ਸਾਡੀ ਕੰਪਨੀ ਨੇ ਕਦੇ ਨਹੀਂ ਦਿੱਤੀ, ਉਹਦੀ ਮੇਰੀ ਕੰਪਲੇਂਟਾਂ ਚੱਲ ਰਹੀ। ਬਿਨਾਂ ਕਾਰਨ, ਬਿਨਾਂ ਕੋਈ ਗਲਤੀ ਮੈਨੂੰ ਖੜੇ ਪੈਰ ਨੌਕਰੀ ਤੋਂ ਕੱਢਤਾ। ਦੋ ਹਜ਼ਾਰ ਬਾਈ, ਨਵੰਬਰ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਮੈਂ ਲੜਾਈ ਲੜ ਰਿਹਾ। ਮੈਂ ਕੰਪਨੀ ਤੋਂ ਜੀ ਆ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਨਾ ਜਿਹੜਾ ਮੈਂ ਨਾ ਆਪਣਾ ਰਫਲੀ ਜਿਹੜਾ ਜਿਹੜਾ ਕਲੇਮ ਕੀਤਾ ਸੀ ਪੰਦਰਾਂ ਲੱਖ, ਬਾਰਾਂ ਤੋਂ ਪੰਦਰਾਂ ਲੱਖ ਰੁਪਏ ਦਾ ਕਲੇਮ ਕੀਤਾ ਸੀਗਾ, ਜਿਹਦੇ ਵਿੱਚ ਮੇਰੇ ਏਐਸਆਈ, ਪੀਐਫ, ਓਵਰ ਟਾਈਮ ਵਗੈਰਾ ਦੇ ਜਿਹੜੇ ਓਵਰ ਟਾਈਮ ਵਗੈਰਾ ਜਿਹੜੇ ਪੈਸੇ ਹੈਗੇ ਆ।
Ludhiana Live ਤੁਹਾਡਾ ਸਵਾਗਤ ਹੈ, ਮੈਂ ਕਮਲ ਕਪੂਰ। ਅੱਜ ਤੁਹਾਡੀ ਕਚਹਿਰੀ ਯਾਨੀ ਕਿ ਆਮ ਜਨਤਾ ਦੀ ਕਚਹਿਰੀ ਵਿੱਚ ਦੁਬਾਰਾ ਮਨਮੋਹਨ ਕੁਮਾਰ ਜੀ ਨੂੰ ਲੈ ਕੇ ਹਾਜ਼ਰ ਹੋਏ ਹਾਂ। ਕਾਰਨ ਇਹ ਹੈ ਕਿ ਆਪਣੇ ਹੱਕਾਂ ਦੀ ਲੜਾਈ ਕਿੰਨੀ ਲੰਬੀ ਹੋ ਸਕਦੀ ਹੈ ਤੇ ਨਾਲ ਹੀ ਕਿੰਨੀ ਜ਼ਿਆਦਾ ਭਾਰੀ ਵੀ ਹੋ ਸਕਦੀ ਹੈ, ਇਹਦੀ ਜਿੰਦੀ ਜਾਗਦੀ ਉਦਾਹਰਨ ਨੇ। ਵੈਸੇ ਮਨਮੋਹਨ ਕੁਮਾਰ ਜੀ ਨੂੰ ਤੁਸੀਂ ਸਭ ਜਾਣਦੇ ਹੋ, ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਔਰ ਖਾਸ ਕਰਕੇ ਇਹਨਾਂ ਦਾ ਕੇਸ ਜਿਹੜਾ ਚੱਲਦਾ ਹੈ ਉਹ ਮਨਮੋਹਨ ਵਰਸਸ ਰੇਲਵੇ ਕਹਿ ਲਈਏ, ਮਨਮੋਹਨ ਵਰਸਸ ਪੋਲੀਟੀਸ਼ੀਅਨਸ ਕਹਿ ਲਈਏ, ਜਾਂ ਫਿਰ ਮਨਮੋਹਨ ਵਰਸਸ ਇੱਕ Ludhiana ਦੇ ਵਿੱਚ ਕੰਮ ਕਰ ਰਹੀ ਕੈਟਰਿੰਗ ਕੰਪਨੀ। ਅਸੀਂ ਵੰਦੇ ਭਾਰਤ ਅਤੇ ਸ਼ਤਾਬਦੀ ਨੂੰ ਪੂਰੇ ਭਾਰਤ ਦੇ ਵਿੱਚ ਟ੍ਰੇਨ ਦੇ ਵਿੱਚ ਇਹਦਾ ਖਾਣਾ ਸਰਵ ਕਰਨ ਦਾ ਕੰਮ ਹੈਗਾ। ਮੇਰੇ ਨਾਲ ਮਨਮੋਹਨ ਜੀ ਨੇ। ਮਨਮੋਹਨ ਜੀ, ਪਹਿਲਾਂ ਤਾਂ ਇੱਕ ਚੀਜ਼ ਦੱਸੋ ਕਿ ਆਪਣੇ ਹੱਕ ਦੀ ਲੜਾਈ ਲੜਨਾ ਇੰਡੀਆ ਦੇ ਕਾਨੂੰਨ ਦੇ ਹਿਸਾਬ ਦੇ ਨਾਲ ਕਿੰਨਾ ਕੁ ਸੌਖਾ ਤੇ ਕਿੰਨਾ ਕੁ ਔਖਾ ਹੈ?
ਪਹਿਲਾਂ ਤਾਂ ਮੈਂ ਹੱਥ ਜੋੜ ਕੇ ਤੁਹਾਡੇ Ludhiana Live ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦਾ ਕਿ ਇੱਕ ਮੀਡੀਆ ਜਿਹੜੀ ਹੈ ਨਾ, ਤੁਸੀਂ ਤੀਸਰੀ ਵਾਰ ਮੇਰਾ ਇੰਟਰਵਿਊ ਲੈਣ ਲੱਗੇ ਹੋ ਸਰ। ਮਤਲਬ ਤੁਹਾਡੇ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ, ਤੁਹਾਡੇ ਤੱਕ ਮੇਰਾ ਰੋਣਾ ਪਹੁੰਚ ਰਿਹਾ। ਕੋਈ ਐਸਾ ਚੈਨਲ ਨਹੀਂ ਜਿੱਥੇ ਮੈਂ ਨਹੀਂ ਆਇਆ। ਮੈਂ ਪੋਲੀਟੀਸ਼ੀਅਨ, ਵੱਡੇ ਵੱਡੇ ਐਮ ਐਲ ਏ, ਮੰਤਰੀ, ਸਾਰਿਆਂ ਕੋਲ ਮੈਂ ਗਿਆ। ਮੈਨੂੰ ਤਿੰਨ ਸਾਲ ਹੋ ਚੱਲੇ ਮੈਨੂੰ ਲੜਾਈ ਲੜਦੇ ਹੋਏ। ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤਹਿ ਦਿਲੋਂ ਧੰਨਵਾਦ ਕਰਦਾ। ਮੇਰੀ ਪੂਰਾ ਪਰਿਵਾਰ ਤੁਹਾਡਾ ਕਰਜ਼ਾਈ ਰਹੇਗਾ।
ਅੱਛਾ ਮਨਮੋਹਨ ਜੀ ਇਮੋਸ਼ਨਲ ਹੋ ਗਏ ਆ, ਲੇਕਿਨ ਇਹ ਦੱਸ ਦਈਏ ਕਿ Ludhiana ਉਹ Ludhiana ਜਿਹਦੇ ਵਿੱਚ ਦੋ ਦੋ ਸਾਂਸਦ ਸਾਂਸਦ ਦੋ ਸਾਂਸਦ ਰ- ਅ, ਰਾਜਾ ਵੜਿੰਗ ਹੈ, ਪਰ ਸਾਡੇ ਇੱਕ ਰਵਨੀਤ ਸਿੰਘ ਬਿੱਟੂ ਵੀ ਨੇ ਜਿਹੜੇ ਸਾਂਸਦ ਨਹੀਂ ਜਿੱਤੇ, ਲੇਕਿਨ ਇੱਕ ਇਨਾਮ ਮਿਲਿਆ, ਇਨਾਮ ਮਿਲਿਆ ਅ, ਰੇਲਵੇ ਮੰਤਰੀ ਦਾ, ਰਾਜ ਰੇਲਵੇ ਮੰਤਰੀ ਨੇ ਔਰ Ludhiana ਦੇ ਹੀ ਨੇ। ਸਭ ਤੋਂ ਬੜੀ ਗੱਲ, ਦੋਨੋਂ ਹੀ ਸਾਂਸਦ ਦਿੱਲੀ ਦੇ ਵਿੱਚ ਬੈਠੇ ਆ, ਉਸ ਦੇ ਬਾਵਜੂਦ ਇੱਕ ਛੋਟਾ ਜਿਹਾ ਮੁੱਦਾ ਜੋ ਇੰਨੇ ਸਾਲਾਂ ਤੋਂ ਲਟਕਦਾ ਆ ਰਿਹਾ ਹੈ, ਇੰਨੇ ਸਾਲਾਂ ਤੋਂ ਸ਼ਿਕਾਇਤਾਂ ਤੇ ਸ਼ਿਕਾਇਤਾਂ ਤੇ ਸ਼ਿਕਾਇਤਾਂ ਭਰਦਾ ਹੋਇਆ ਜਾ ਰਿਹਾ ਹੈ, ਉਹ ਹੱਲ ਹੋਣ ਚ ਨਹੀਂ ਆ ਰਿਹਾ। ਹੁਣ ਅੱਗੇ ਕੀ ਪ੍ਰੋਗਰੈਸ ਹੋਈ? ਰਵਨੀਤ ਬਿੱਟੂ ਨੂੰ ਮਿਲੇ, ਬੰਦੇ ਭਾਰਤ ਇੱਕ ਹੋਰ ਨਵੀਂ ਸ਼ੁਰੂ ਹੋ ਗਈ ਸਾਡੇ Ludhiana ਦੇ ਵਿੱਚ, ਫਟਾਫਟ ਜਾਂਦੀ ਹੈ, ਘੰਟਿਆਂ ਦੇ ਵਿੱਚ ਸ- ਸਫ਼ਰ ਤੈਅ ਕਰ ਦਿੰਦੀ ਹੈ, ਖਾਣਾ ਪੀਣਾ ਅੰਦਰ ਖੁੱਲ੍ਹਾ, ਤੁਸੀਂ ਤਾਂ ਖੁਦ ਵਰਤਾਉਂਦੇ ਰਹੇ ਹੋ।
ਹਾਂਜੀ ਹਾਂਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਕਿ ਮੈਂ ਰਵਨੀਤ ਸਿੰਘ ਬਿੱਟੂ ਜੀ, ਪਹਿਲਾਂ ਤਾਂ ਤੁਹਾਡਾ ਵੀ ਮੈਂ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਸਤਿਕਾਰ ਕਰਦਾ ਮੈਂ। ਸਾਡੇ ਪੰਜਾਬ ਦੇ ਇੱਕ ਤੁਸੀਂ ਪਹਿਲਾਂ ਤੁਸੀਂ ਐਮ ਪੀ ਰਹੇ ਹੋ ਕਾਂਗਰਸ ਪਾਰਟੀ ਵੱਲੋਂ, ਉਦੋਂ ਦਾ ਤੁਹਾਡੇ ਕੋਲ ਮੈਂ ਕੰਪਲੇਂਟ ਦੀ ਅਰਜ਼ੀ ਲਾ ਰਿਹਾ ਮੈਂ। ਫਿਰ ਤੁਸੀਂ ਇੱਕ ਹਾਰਨ ਤੋਂ ਬਾਅਦ ਵੀ ਤੁਸੀਂ ਆਪ ਵੀ ਆਪਣੇ ਮੂੰਹੋਂ ਕਹਿੰਦੇ ਹੋ ਕਿ ਮੈਂ ਹਾਰਨ ਤੋਂ ਬਾਅਦ ਵੀ ਬੀਜੇਪੀ ਸਰਕਾਰ ਨੇ ਤੁਹਾਨੂੰ ਇੱਕ ਮਾਣ ਬਖਸ਼ਿਆ, ਮੰਤਰੀ ਬਣਾਤਾ, ਤੁਹਾਨੂੰ ਰੇਲ ਮੰਤਰੀ ਬਣਾਇਆ। ਤੁਸੀਂ ਕਿਹੜੇ ਕੰਮਾਂ 'ਚ ਤੁਸੀਂ ਕਦੇ ਤੁਸੀਂ ਕੋਈ ਮੁੱਦਾ, ਕਦੇ ਕੋਈ ਕੋਈ ਮੁੱਦਾ, ਮੈਂ ਰੋ ਰੋ ਕੇ ਚਿੱਲਾ ਰਿਹਾ, ਮੰਤਰੀ ਸਾਹਿਬ ਤੁਹਾਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਦਿੱਲੀ ਤੱਕ ਤੁਹਾਡੇ ਕੋਲ ਗਿਆ, ਤੁਹਾਡੇ ਪੀਏ ਸਾਹਿਬ ਨੇ ਮੈਂ ਘੀਸੀਆਂ ਕੱਢ ਕੱਢ ਮੇਰੀ ਤਾਂ ਬੱਸ ਹੋ ਗਈ। ਸਟੇਸ਼ਨ ਤੇ ਤੁਹਾਡਾ ਜਿਹੜਾ ਰੇਲ ਰੇਲ ਭਵਨ ਜਿਹੜਾ ਰੈਸਟ ਹਾਊਸ ਹੈ, ਉੱਥੇ ਤੁਹਾਡੇ ਕੋਲ ਗਿਆ। ਤੁਹਾਡੇ ਜਗਰਾਵਾਂ ਪੁਲ ਤੁਸੀਂ ਉਦਘਾਟਨ ਕਰਨ ਆਏ, ਉੱਥੇ ਤੁਹਾਨੂੰ ਮੈਂ ਮਿਲਿਆ। ਹਾਂਜੀ, ਤੁਸੀਂ ਪਿੱਛੇ ਇਲੈਕਸ਼ਨਾਂ 'ਚ ਕੰਪੇਨਿੰਗ ਕਰਦੇ, ਤੁਹਾਨੂੰ ਮੈਂ ਉੱਥੇ ਮਿਲਿਆ। ਹਰ ਇੱਕ ਤੁਸੀਂ ਮੁਲਾਕਾਤ ਦੇ ਵਿੱਚ ਇੱਕੋ ਹੀ ਤੁਸੀਂ ਸਿਰਫ ਗੱਲ ਕਹੀ, ਕੋਈ ਨਹੀਂ ਤੇਰਾ ਕੰਮ ਕਰਦੇ ਆ, ਕੋਈ ਨਹੀਂ ਤੇਰਾ ਕੰਮ ਕਰਦੇ ਆ। ਉਦਘਾਟਨ ਤੁਸੀਂ ਤੁਸੀਂ ਕਰੀ ਜਾਂਦੇ ਹੋ, ਦੜਾ ਦੜ ਫੀਤੇ ਕੱਟੀ ਜਾਂਦੇ ਹੋ ਤੁਸੀਂ ਵੰਦੇ ਭਾਰਤ ਦੇ। ਅੱਜ ਮੈਂ ਫਿਰੋਜ਼ਪੁਰ ਦਾ ਮੈਂ ਇੱਕ ਨਵਾਂ ਗਿਫਟ ਦੇਤਾ ਪੰਜਾਬ ਸਰਕਾਰ ਨੂੰ। ਪੰਜਾਬ ਸਰਕਾਰ ਨੂੰ ਗਿਫਟਾਂ ਦੀ ਲੋੜ ਨਹੀਂ ਹੈਗੀ, ਪੰਜਾਬ ਸਰਕਾਰ ਨੂੰ ਲੋੜ ਹੈ ਕਿ ਪੰਜਾਬੀਆਂ ਦੀ ਸੁਣੋ। ਇੱਕ ਸਿਰ ਤੇ ਤੁਸੀਂ ਪੱਗ ਰੱਖੀ ਹੈ, ਇੱਕ ਸਰਦਾਰ ਹੋ ਤੁਸੀਂ, ਪੰਜਾਬੀ ਦੀ ਨਹੀਂ ਸੁਣੋਗੇ ਤੇ ਤੁਸੀਂ ਦਿੱਲੀ ਵਾਲੇ ਦੀ ਸੁਣੋਗੇ ਤੁਸੀਂ? ਹਾਂਜੀ।
ਇਹ ਇਹ ਜਿਹੜੀ ਸੁਣਵਾਈ ਹੈ ਮਨਮੋਹਨ ਜੀ, ਇਹ ਸੁਣਵਾਈ ਅਸਲ ਦੇ ਵਿੱਚ ਜਿਹੜੇ ਨਵੇਂ ਸਾਡੇ ਦਰਸ਼ਕ ਦੇਖ ਰਹੇ ਆ ਤੁਹਾਨੂੰ, ਉਹ ਛੋਟੇ ਜਿਹੇ ਅ, ਸ਼ਬਦਾਂ 'ਚ ਦੱਸ ਦਿਓ, ਕੀ ਸੁਣਵਾਈ ਹੈ, ਕਿ ਆਪਾਂ ਕੰਮ ਕੀ ਕਰਦੇ ਸੀ ਔਰ ਮੁੱਦਾ ਕੀ ਹੈ, ਥੋੜਾ ਜਿਹਾ ਜਿਹੜਾ ਹੈਗਾ ਦੋ ਚਾਰ ਸ਼ਬਦਾਂ 'ਚ।
ਮੈਂ ਸ਼ੋਰਟ 'ਚ। ਹਾਂਜੀ, ਮੈਂ ਦੇਖੋ ਜੀ, ਮੈਂ ਇੱਕ ਨਾ ਇਹ ਰੇਲਵੇ ਕੈਟਰਿੰਗ ਜਿਹੜੀ I R C T ਜਿਹੜੀ ਕੰਪਨੀਆਂ ਨੂੰ ਟੈਂਡਰ ਦਿੰਦੀ ਹੈ ਖਾਣਾ ਸਟ- ਜਿਹੜੀ ਟ੍ਰੇਨਾਂ ਦੇ ਵਿੱਚ ਪ੍ਰੋਵਾਈਡ ਕਰਨ ਦਾ, R K associate hoteliers private limited company ਹੈ, ਉਹਨੂੰ ਟੈਂਡਰ ਦੇ, ਮੈਂ ਉਹਦੇ 'ਚ ਕੈਟਰਿੰਗ ਦਾ ਕੰਮ ਕਰਦਾ ਸੀਗਾ ਜੀ, ਤੇ ਜਿਹਦੇ ਵਿੱਚ ਖਾਣਾ ਬਣਦਾ ਸੀਗਾ ਵੰਦੇ ਭਾਰਤ ਗੱਡੀ ਦਾ ਜੀ, ਮਾਤਾ ਵੈਸ਼ਨੋ ਦੇਵੀ ਕਟਰਾ। ਚਲੋ ਮੈਂ ਸ਼ੋਰਟ 'ਚ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਉਹਦੇ 'ਚ ਮੈਂ ਕੰਮ ਕਰਦਾ ਸੀ। ਸਾਡੇ E S I, P F fund, bonus, ਜੋ ਵੀ ਸੁਵਿਧਾ ਸਾਡੀ ਕੰਪਨੀ ਨੇ ਕਦੇ ਨਹੀਂ ਦਿੱਤੀ, ਉਹਦੀ ਮੇਰੀ ਕੰਪਲੇਂਟਾਂ ਚੱਲ ਰਹੀ। ਬਿਨਾਂ ਕਾਰਨ, ਬਿਨਾਂ ਕੋਈ ਗਲਤੀ ਮੈਨੂੰ ਖੜੇ ਪੈਰ ਨੌਕਰੀ ਤੋਂ ਕੱਢਤਾ। ਦੋ ਹਜ਼ਾਰ ਬਾਈ, ਨਵੰਬਰ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਮੈਂ ਲੜਾਈ ਲੜ ਰਿਹਾ। ਇਹਦੇ ਵਿੱਚ ਰੇਲਵੇ ਦਾ ਜਿਹੜਾ ਬਹੁਤ ਵੱਡਾ ਹੱਥ ਹੈ। I R C T ਜਿਹੜੀ ਹੈ ਇੱਕ ਤਰ੍ਹਾਂ ਦੀ ਇੱਕ ਗੁੰਡਾਗਰਦੀ, ਦਾਦਾਗਿਰੀ ਲਗਾ ਲਓ I R C T ਦੀ ਆਪਾਂ ਕਹਿ ਸਕਦਾ। ਮੈਂ ਹੁਣ ਮੈਂ ਤਿੰਨ ਸਾਲ ਹੋ ਗਏ, ਫਿਰ ਇਹੀ ਹੈ ਜੀ, ਤਿੰਨ ਸਾਲ ਹੋ ਗਏ I R C T ਕੋਈ ਜਵਾਬ ਹੀ ਨਹੀਂ ਦਿੰਦੀ। ਮੈਂ ਚੰਡੀਗੜ੍ਹ ਗਿਆ, ਸਾਡੇ ਨਾ ਇਹ ਮਾਨਯੋਗ, ਬਹੁਤ ਬਹੁਤ ਸ਼ੁਕਰੀਆ ਧੰਨਵਾਦ ਕਰਦਾ ਮੈਂ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ, ਇਹ ਉਹਨਾਂ ਦੀ ਲੈਟਰ ਹੈ, ਉਹਦੀ ਕਾਪੀ ਹੈ। ਰਾਜਾ ਵੜਿੰਗ ਜੀ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਪਿਛਲੇ ਕੁਝ ਮਹੀਨਿਆਂ ਪਹਿਲਾਂ ਰਾਜਾ ਵੜਿੰਗ ਜੀ ਨੇ ਇੱਕ ਮੈਨੂੰ ਆਪਣੀ ਫੇਸਬੁੱਕ ਆਈਡੀ ਤੋਂ ਲਾਈਵ ਹੋਏ ਸੀਗੇ ਮੇਰੀ ਹੈਲਪ ਮਦਦ ਕਰਨ ਵਾਸਤੇ, ਔਰ ਬਿੱਟੂ ਜੀ ਨੂੰ ਵੀ ਉਹਨਾਂ ਨੇ ਇੱਕ ਅਰਜ਼ ਗੁਜ਼ਾਰਿਸ਼ ਕੀਤੀ ਸੀ ਲਾਈਵ ਦੇ ਵਿੱਚ ਕਿ ਬਿੱਟੂ ਜੀ, ਤਿੰਨ ਸਾਲ ਹੋ ਗਏ, ਬੰਦਾ ਮਗਰ ਮਗਰ ਫਿਰਦਾ ਪਿਆ, ਇਹਦੀ ਸੁਣੋ, ਸੁਣ ਕੇ ਇਹਦਾ ਹੱਲ ਕਰੋ, ਇਹਦਾ ਹੱਕ ਦਿਵਾਓ ਐ ਨੌਕਰੀ ਦਾ। ਲੇਕਿਨ ਦੇਖੋ ਰਾਜਾ ਵੜਿੰਗ ਸਾਹਿਬ ਨੇ ਇਹ ਤਿੰਨ ਮੰਤਰੀਆਂ ਨੂੰ ਵੀ ਦੇਖੋ ਜੀ ਆ ਆ ਉਹਨਾਂ ਨੇ ਭੇਜੀ ਹੈ, ਲੇਬਰ ਮਿਨਿਸਟਰ ਨੂੰ ਵੀ ਭੇਜੀ ਹੈ ਜੀ, ਅਸ਼ਵਨੀ ਵੈਸ਼ਨਵ ਜੀ ਨੂੰ, ਕਈਆਂ ਤਿੰਨ ਚਾਰ ਆਦਕੋ ਜਿਹੜੇ ਨੂੰ ਇਹਨਾਂ ਨੇ ਅਰਜ਼ੀਆਂ ਭੇਜੀਆਂ। ਮੈਂ ਆਹ ਲੈਟਰ ਜੀ ਵੜਿੰਗ ਸਾਹਿਬ ਨੇ ਆਹ ਭੇਜੀ ਕਦੋਂ? ਹਾਂਜੀ, ਵੜਿੰਗ ਸਾਹਿਬ ਨੇ ਜਿਹੜੀ ਲੈਟਰ ਭੇਜੀ ਉਹਨੂੰ ਵੀ ਦੋ ਤਿੰਨ ਚਾਰ ਮਹੀਨੇ ਹੋ ਗਏ ਜੀ ਭੇਜੇ ਨੂੰ, ਉਹਦਾ ਹਜੇ ਤੱਕ ਕੋਈ ਹੱਲ ਨਹੀਂ। ਇੱਕ ਮੈਂ ਜਿਹੜਾ ਕਿ ਮੌਜੂਦਾ ਸਾਂਸਦ ਹੈਗੇ ਜੀ, ਮੌਜੂਦਾ ਐਮਪੀ ਹੈਗੇ ਰਾਜਾ ਵੜਿੰਗ ਸਾਹਿਬ। ਫਿਰ ਜੀ ਲਾ ਲਓ ਜੀ ਆ ਡੀਸੀ ਸਾਹਿਬ ਜੀ, ਆ ਡੀਸੀ ਸਾਹਿਬ ਕੋਲ ਵੀ ਮੈਂ ਅਰਜੀ ਲੈ ਕੇ ਗਿਆ ਫਿਰ ਦੁਬਾਰਾ। ਪਹਿਲਾਂ ਵੀ ਕਈ ਤਿੰਨ ਸਾਲ ਮੈਂ ਕਈ ਵਾਰ ਡੀਸੀ ਸਾਹਿਬ ਨੂੰ ਮੇਲਾਂ, ਐਂ ਸਰਦਾਰ ਭਗਵੰਤ ਮਾਨ ਜੀ ਵੱਲੋਂ ਵੀ ਮੇਲਾਂ ਕਈ ਉੱਥੋਂ ਆਫਿਸ ਤੋਂ ਜਾ ਚੁੱਕੀਆਂ ਪੰਜਾਬ ਸਰਕਾਰ ਵੱਲੋਂ ਆ ਪੱਚੀ ਅਗਸਤ ਨੂੰ ਤਾਂ ਕੰਪਲੇਂਟ ਗਈ ਜੀ। ਆਹ ਦੇਖੋ ਜੀ, ਸਾਡੇ ਗਵਰਨਰ ਸਾਹਿਬ ਹੈਗੇ ਜੀ ਗੁਲਾਬ ਚੰਦ ਜੀ ਕਟਾਰੀਆ ਜੀ, ਇੱਥੋਂ ਵੀ ਦੇਖੋ ਜੀ ਮਾਰਕ ਹੋ ਕੇ, ਲੈਟਰ ਮਾਰਕ ਹੋ ਕੇ, ਡੈਰੀ ਨੰਬਰ ਲੱਗ ਕੇ ਆਹ ਦੇਖੋ ਜੀ ਰੇਲਵੇ ਨੂੰ ਗਈਆਂ ਹੋਈਆਂ ਵੀ ਤੁਸੀਂ ਇਹਦੇ ਮਸਲੇ ਦਾ ਜਿਹੜਾ ਹੱਲ ਕਰੋ ਵੀ ਕਿਉਂ ਨਹੀਂ ਜਿਹੜੀ ਕਾਰਵਾਈ ਹੋ ਰਹੀ ਹੈ ਬੰਦਾ ਤਿੰਨ ਸਾਲ ਤੋਂ। ਆਹ ਹੋਮ ਮਿਨਿਸਟਰੀ ਅਮਿਤ ਸ਼ਾਹ ਜੀ, ਆਹ ਦੇਖੋ ਜੀ ਪੱਚੀ ਪੰਜ ਪੱਚੀ ਪੰਜ ਦੋ ਹਜ਼ਾਰ ਪੱਚੀ ਹੋਮ ਮਿਨਿਸਟਰੀ ਤੋਂ ਵੀ ਸਟੈਂਪ ਲੱਗ ਕੇ ਮਾਰਕ ਹੋ ਕੇ ਆਹ ਦੇਖੋ ਜੀ ਥੱਲੇ ਰੇਲਵੇ ਨੂੰ ਵੀ ਆਹ ਦੇਖੋ ਮਾਰ ਮਾਰਕ ਹੋ ਕੇ ਆਹ ਲੈਟਰਾਂ ਜਾ ਚੁੱਕਿਆ ਮੈਂ। ਮੇਨ ਗੱਲ ਹੈਗੀ ਆਹ ਦੇਖੋ ਤੁਸੀਂ ਜੀ, ਇਹ ਆਹ ਪੋਸਟ ਦੀਆਂ ਰਸੀਦਾਂ, ਆਹ ਦੇਖੋ ਜੀ ਲੈਟਰਾਂ ਚਿੱਠੀਆਂ ਪਾਈ ਜਾਂਦਾ ਮੈਂ ਜੀ। ਹਾਂਜੀ, ਆਹ ਹੁਣੇ ਆਹ ਦੇਖੋ ਕਰੰਟ ਦੇ ਵਿੱਚ ਮੈਂ ਮੈਂ ਉਦੋਂ ਦੀ ਚਿੱਠੀਆਂ ਪਾ ਰਿਹਾ, ਪੱਤਰ ਪਾ ਰਿਹਾ, ਜਦੋਂ ਰਜਿਸਟਰੀ ਦੇ ਛੱਬੀ ਰੁਪਈਏ ਲੱਗਦੇ ਸੀਗੇ। ਹਾਂਜੀ, ਹੁਣ ਸਾਡੀ ਸੈਂਟਰ ਗੌਰਮੈਂਟ ਨੇ ਰਜਿਸਟਰੀ ਦੇ ਪਚਵੰਜਾ ਰੁਪਈਏ ਕਰਤੇ। ਇੱਕ ਚਿੱਠੀ ਮੈਂ ਪਾਉਂਦਾ, ਇੱਕ ਡਿਪਾਰਟਮੈਂਟ ਨੂੰ ਪਾਉਂਦਾ, ਪਚਵੰਜਾ ਰੁਪਈਏ ਲੱਗਦੇ ਆ। ਮੈਂ ਦਿੱਲੀ ਜਾਂਦਾ, ਕਦੇ ਕਦੇ ਫਿਰੋਜ਼ਪੁਰ ਜਾ ਰਿਹਾ, ਕਦੇ ਮੈਂ ਚੰਡੀਗੜ੍ਹ ਜਾ ਰਿਹਾ, ਕਦੇ ਮੈਂ ਜਲੰਧਰ ਜਾ ਰਿਹਾ, ਕਦੇ ਕਿਤੇ ਕਿਤੇ। ਇੰਨਾ ਮੈਂ ਪੈਸਾ ਕੰਪਨੀ ਤੋਂ ਵੀ ਮੇਰੇ ਮੈਨੂੰ ਪਤਾ ਨਹੀਂ ਕਦੋਂ ਮਿਲਣਾ। ਮੈਂ ਇੰਨਾ ਕਰਜ਼ਾਏ ਕਰਜ਼ ਥੱਲੇ ਆ ਗਿਆ ਮੈਂ ਕਿ ਬਟ ਮੈਨੂੰ ਤਾਂ ਹੈਰਾਨਗੀ ਦੀ ਇਹ ਗੱਲ ਹੈ ਕਿ ਬਿੱਟੂ ਸਾਹਿਬ, ਤੁਸੀਂ ਪੰਜਾਬ 'ਚ ਲੁਧਿਆਣੇ 'ਚ ਆਉਂਦੇ ਹੋ, ਲੁਧਿਆਣੇ ਦੇ ਬੰਦੇ ਦੀ ਤੁਸੀਂ ਤੁਹਾਨੂੰ ਆਵਾਜ਼ ਨਹੀਂ ਸੁਣਾਈ ਦੇ ਰਹੀ। ਹੁਣ ਤਰਨ ਤਾਰਨ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਸਾਰੀ ਪਾਰਟੀਆਂ ਉੱਥੇ ਕਦੇ ਛੋਟੇ ਰੇਹੜੀ ਵਾਲੇ ਨਾਲ ਜੱਫੀ ਪਾ ਕੇ ਗੱਲ ਕਰ ਰਹੇ ਹੈ, ਕਦੇ ਮੋਬਾਈਲਾਂ ਦੀ ਛੋਟੀ ਦੁਕਾਨ ਨਾਲ ਜੱਫੀ ਪਾ ਕੇ ਗੱਲ ਕਰ ਰਹੇ ਹੈ। ਉਹ ਜਿਹੜਾ ਆਮ ਬੰਦਾ ਜਿਹੜਾ ਦੁਖੀ ਹੈ, ਜਿਹੜਾ ਤੁਹਾਡੇ ਕੋਲ ਰੋਣਾ ਰੋ ਰਿਹਾ, ਉਹਦਾ ਤਾਂ ਤੁਸੀਂ ਸੁਣ ਨਹੀਂ ਰਹੇ। ਗੱਲ ਤਾਂ ਫਿਰ ਉਹੀ ਹੋ ਗਈ ਨਾ ਕਿ ਫੋਟੋਆਂ ਖਿਚਾਉਣ ਵਾਸਤੇ ਤੁਸੀਂ ਆਪਣੀ ਆਈਡੀਆ ਤੇ ਸਾਰੀਆਂ ਸਰਕਾਰਾਂ ਆਪਣੀ ਫੋਟੋਆਂ ਪਾਈ ਜਾਂਦੇ, ਆਮ ਬੰਦਾ, ਆਮ ਬੰਦਾ, ਆਮ ਬੰਦਾ। ਮੈਂ ਇੱਕ ਆਮ ਆਦਮੀ ਸਰਕਾਰ ਨੂੰ ਵੀ ਇੱਕ ਗੁਜ਼ਾਰਿਸ਼ ਕਰਾਂਗਾ ਕਿ ਆਮ ਮੈਂ ਪਿਛਲੇ ਢਾਈ ਸਾਲਾਂ ਤੋਂ ਦੇਖੋ ਜੀ ਆਮ ਆਦਮੀ ਸਰਕਾਰ ਆਈ ਹੈ, ਮੈਂ ਐਮ ਐਲ ਏ ਕੋਲ ਨਹੀਂ ਗਿਆ, ਐਮ ਐਲ ਏ ਸਾਹਿਬ ਕੋਲ ਗਿਆ। ਮੈਂ ਇੱਧਰ ਆਪਣੇ ਸੰਜੀਵ ਅਰੋੜਾ ਜੀ ਜਦੋਂ ਮੰਤਰੀ ਨਹੀਂ ਬਣੇ ਸੀਗੇ, ਉਸ ਤੋਂ ਪਹਿਲਾਂ ਦੀ ਮੈਂ ਕੰਪਲੇਂਟਾਂ ਦੇ ਰਿਹਾ ਸੰਜੀਵ ਅਰੋੜਾ ਜੀ ਨੂੰ। ਉਹਨਾਂ ਦੇ ਵੀ ਦਫ਼ਤਰ ਚੱਕਰ ਕੱਟ ਕੱਟ ਕੇ ਮੈਂ ਥੱਕ ਗਿਆ। ਹਾਂਜੀ, ਤੇਰੀ ਸੁਣਵਾਈ ਕਰ ਰਹੇ ਆ ਜੀ ਅਸੀਂ ਕੰਪਲੇਂਟਾਂ, ਕਿਤੇ ਸੁਣਵਾਈ ਨਹੀਂ ਮੇਰੀ ਹੋ ਰਹੀ ਜੀ।
ਅੱਛਾ ਮਨਮੋਹਨ ਜੀ, ਆਪਾਂ ਇਹ ਲੜਾਈ ਆਪ ਇੰਨੀ ਮਹਿੰਗੀ ਹੁਣ ਤੁਹਾਨੂੰ ਪੈਣ ਲੱਗ ਗਈ ਹੈ। ਛੱਬੀ ਰੁਪਏ ਦੀ ਜਿਹੜੀ ਚਿੱਠੀ ਜਾਂਦੀ ਸੀਗੀ ਉਹਦੇ ਰੇਟ ਦੁੱਗਣੇ ਹੋ ਗਏ, ਉਹ ਪਚਵੰਜਾ ਰੁਪਏ ਤੱਕ ਪਹੁੰਚ ਗਏ, ਯਾਨੀ ਕਿ ਲੜਾਈ ਦੁੱਗਣੇ ਤੋਂ ਵੀ ਵੱਧ ਹੋ ਗਏ।
ਪਚਵੰਜਾ ਰੁਪਏ ਦੁੱਗਣੇ ਤੋਂ ਵੀ ਵੱਧ ਹੋ ਗਏ, ਦੁੱਗਣੇ ਛੱਬੀ ਤੋਂ ਨਾ ਬਵੰਜਾ ਪਚਵੰਜਾ ਹੋ ਗਈ ਜੀ।
ਜਿਹੜੀ ਲੜਾਈ ਬਿਲਕੁਲ ਜਿਹੜੀ ਲੜਾਈ ਤੁਸੀਂ ਇੱਥੇ ਲੜ ਰਹੇ ਹੋ ਉਹ ਕਾਗਜ਼ਾਂ ਦਾ ਬੋਝ ਹੀ ਵਧਾਉਂਦੀ ਦਿਖਾਈ ਦੇ ਰਹੀ ਹੈ। ਪਹਿਲਾਂ ਕਿੰਨੀਆਂ ਫਾਈਲਾਂ ਸੀ ਤੇ ਹੁਣ ਬੋਝ ਕਿੰਨਾ ਕੁ ਹੋਇਆ?
ਆ ਦੇਖੋ ਜੀ, ਇਹ ਤੁਸੀਂ Ludhiana Live ਨੇ ਵੀ ਲਾਸਟ ਟਾਈਮ ਕੀਤੀ ਸੀ। ਪਹਿਲਾਂ ਮੇਰੇ ਕੋਲ ਆਹ ਦੇਖੋ ਆਹ ਫਾਈਲਾਂ ਸੀਗੀਆਂ ਜੀ, ਆਹ ਦੇਖੋ ਇਹ ਹੁਣ ਦੋ ਥੈਲੇ ਹੋ ਗਏ ਐ, ਥੈਲੇ ਦਾ ਵਜ਼ਨ ਵਧੀ ਜਾ ਰਿਹਾ। ਮੈਂ ਲੜਾਈ ਲੜੀ ਜਾ ਰਿਹਾ।
ਯਾਨੀ ਕਿ ਲੜਾਈ ਜਿਹੜੀ ਤੁਹਾਨੂੰ ਦੱਸ ਦਈਏ, ਇੱਕ ਇਹ ਮੈਂ ਉਦਾਹਰਨ ਦੇ ਤੌਰ ਤੇ ਇੱਕ ਚੱਕਿਆ ਪੇਪਰ, ਉਦਾਹਰਨ ਦੇ ਤੌਰ ਤੇ ਇੱਕ ਆਪਾਂ ਜਦੋਂ ਕੋਈ ਕੰਪਲੇਂਟ ਦਿੰਨੇ ਆ ਤਾਂ ਇੱਕ ਚਾਰ ਜਾਂ ਪੰਜ ਜਾਂ ਦਸ ਪੰਨਿਆਂ ਦੀ ਇੱਕ ਕੰਪਲੇਂਟ ਲਿਖ ਕੇ ਦਿੰਨੇ ਆ। ਉਹ ਚਾਰ ਪੰਜ ਪੰਨਿਆਂ ਦਾ ਸਫ਼ਰ ਸ਼ੁਰੂ ਹੋਇਆ, ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਸਫ਼ਰ ਕੰਪਲੇਂਟਾਂ ਦਾ ਸ਼ੁਰੂ ਹੋ ਕੇ ਕਿੱਡੀਆਂ ਵੱਡੀਆਂ ਵੱਡੀਆਂ ਮੋਟੀਆਂ ਫਾਈਲਾਂ ਤੱਕ ਚਲਾ ਗਿਆ। ਹੁਣ ਇਹ ਪੇਜ ਗਿਣਨ ਤੇ ਨਹੀਂ, ਹੁਣ ਇਹਨੂੰ ਆਪਾਂ ਤੋਲ ਕੇ ਗੱਲ ਕਰ ਸਕਦੇ ਹਾਂ। ਇਹ ਘੱਟੋ ਘੱਟ ਦੋ ਤਿੰਨ ਕਿਲੋ weight ਹੋਏਗਾ ਇਸ ਫਾਈਲ ਦਾ, ਔਰ ਅਜਿਹੀਆਂ ਦਸ ਫਾਈਲਾਂ ਇੱਥੇ ਪਈਆਂ ਨੇ, ਯਾਨੀ ਕਿ ਪੱਚੀ ਤੀਹ ਕਿਲੋ weight।
ਆਹ ਆਹ ਪੜੋ ਸਰ, ਆਹ ਪੜੋ। ਆਹ ਦੇਖੋ ਜੀ, ਆਹ ਮੇਰੀ ਮੈਂ ਫਾਈਲ ਬਣਾਈ ਹੋਈ ਹੈ ਆਲ ਡਿਪਾਰਟਮੈਂਟ ਕੰਪਲੇਂਟ। ਹਾਂਜੀ, ਇਹਦੇ ਉੱਪਰ ਮੈਂ ਲਿਖਿਆ ਹੋਇਆ ਹੈ C L C chief labour commissioner ਤੋਂ ਫਾਈਲਾਂ। ਹਾਂਜੀ, ਆਹ ਫਾਈਲ ਮੈਂ ਲੱਗੀ ਨਾਮ ਬਣਾਈ ਈ ਐਸ I ਦੀ ਕੰਪਲੇਂਟਾਂ ਇਹਦੇ ਵਿੱਚ ਹੈਗੀਆਂ। ਹਾਂਜੀ, ਇਹਦੇ 'ਚ ਹੈਗੀਆਂ ਜੀ। ਆਹ ਕਿਚਨ ਦੇ ਜਿਹੜੇ ਮੇਰੇ ਪ੍ਰੂਫ ਜਿਹੜੇ ਮੈਂ ਲਈ ਲਈ ਫਿਰਦਾ, ਸਭ ਨੂੰ ਪ੍ਰੂਫ ਦਿਖਾ ਰਿਹਾ, ਕੰਮ ਕਰ ਰਿਹਾ ਸੀ। ਆਹ ਦੇਖੋ ਜੀ, ਆਹ ਹੈਰਾਨਗੀ ਦੀ ਗੱਲ ਸੁਣੋ, I R C T C ਨੂੰ ਮੈਂ ਅੱਜ ਤੋਂ ਸਾਲ ਪਹਿਲਾਂ ਮੈਂ ਆਰ ਟੀ I ਲਾ ਚੁੱਕਾ, ਆਰ ਟੀ I ਦਾ ਜਵਾਬ ਨਹੀਂ ਦਿੱਤਾ। ਫਿਰ ਮੈਂ ਅਪੀਲ ਲਾਈ, ਉਹਦਾ ਜਵਾਬ ਨਹੀਂ ਦਿੱਤਾ। ਫਿਰ ਮੈਂ ਸੈਕੰਡ ਅਪੀਲ ਲਾਈ। ਹੁਣ ਸੀ ਆਈ ਸੀ ਦੇ ਵਿੱਚ ਮੈਂ ਕੰਪਲੇਂਟ ਪਾਈ ਹੈ, ਡੇਢ ਸਾਲ ਹੋਣ ਚੱਲਿਆ, ਸੀ ਆਈ ਸੀ ਤੋਂ ਵੀ ਹਜੇ ਕੋਈ ਨਹੀਂ ਆਇਆ। ਤੁਸੀਂ ਆਰ ਟੀ I ਜਿਹੜੇ ਕਹਿੰਦੇ ਹੋ ਨਾ, ਕੋਈ ਫਾਇਦਾ ਨਹੀਂ ਆਰ ਟੀ I ਦਾ ਜੀ। ਤੁਸੀਂ ਆਰ ਟੀ I 'ਚ ਸਵਾਲ ਕੁਝ ਹੋਰ ਪੁੱਛਦੇ ਹੋ, ਉਹ ਜਵਾਬ ਕੁਝ ਹੋਰ ਦਿੰਦੇ ਆ। ਫਿਰ ਤੁਸੀਂ ਅਪੀਲ ਲਾਉਂਦੇ ਹੋ ਚਾਲੀ ਦਿਨ ਬਾਅਦ, ਫਿਰ ਅਪੀਲ ਦੇ ਉੱਪਰ ਫਿਰ ਸੀ ਆਈ ਸੀ 'ਚ ਅ, ਮਾਮਲਾ ਚਲੇ ਜਾਂਦਾ। ਸੀ ਆਈ ਸੀ ਤੁਸੀਂ ਕਰੋ, ਸੀ ਆਈ ਸੀ ਸਾਲ ਡੇਢ ਸਾਲ ਤੋਂ ਪਹਿਲਾਂ ਆਉਂਦਾ ਹੀ ਨਹੀਂ ਜਵਾਬ।
ਮਨਮੋਹਨ ਜੀ, ਹੁਣ ਤਾਂ ਆਪਣੇ Ludhiana ਦੇ ਹੀ, ਅ, ਰੇਲ ਮੰਤਰੀ ਹੈਗੇ ਐ, ਉਹਨਾਂ ਨੂੰ ਸਰਕਾਰ, ਬੀਜੇਪੀ ਸਰਕਾਰ ਨੇ ਇੰਨਾ ਨਵਾਜ਼ ਦਿੱਤਾ ਹੈ। ਜਦੋਂ ਤੁਸੀਂ ਕਹਿ ਰਹੇ ਹੋ ਕਿ ਤਰਨ ਤਾਰਨ ਜਾ ਕੇ ਜੱਫੀਆਂ ਪਾ ਰਹੇ ਹੈ, ਉੱਥੇ ਫੋਟੋਆਂ ਖਿਚਾ ਰਹੇ ਹੈ, ਤਾਂ ਰਵਨੀਤ ਬਿੱਟੂ ਤੱਕ ਆਵਾਜ਼ ਕਿੰਨੀ ਕੁ ਵਾਰ ਪਹੁੰਚਾਈ ਔਰ ਰਵਨੀਤ ਬਿੱਟੂ ਨੇ ਕੀ ਹੁਣ ਤੱਕ ਕੋਈ ਸੁਣਵਾਈ ਕੀਤੀ ਹੈ ਕਿ ਨਹੀਂ?
ਬਿਲਕੁਲ ਜੀ, ਬਿੱਟੂ ਸਾਹਿਬ ਜੀ ਨੇ ਇੱਕ ਮੈਂ ਦਿੱਲੀ ਜਾ ਕੇ ਮੈਂ ਬਾਈ ਹੈਂਡ ਵੀ ਲੈਟਰਾਂ ਦੇ ਕੇ ਆਂਦਾ ਰਿਹਾ। ਆਹ ਕੋਈ ਇੱਕ ਲੈਟਰ ਬਿੱਟੂ ਸਾਹਿਬ ਨੇ ਮਾਰਕ ਕਰਕੇ, ਬਿੱਟੂ ਜੀ ਨੇ, ਰਵਨੀਤ ਬਿੱਟੂ ਜੀ ਨੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਇਹਨਾਂ ਦਾ, ਇਹਨਾਂ ਨੇ ਅੱਗੇ ਫਾਰਵਰਡ ਕੀਤੀ ਦਸ ਛੇ ਦੋ ਹਜ਼ਾਰ ਪੱਚੀ ਨੂੰ, ਹਾਂਜੀ, ਰੇਲਵੇ ਨੂੰ। ਆਹ ਦੇਖੋ ਰਵਨੀਤ, ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਹਾਂਜੀ, ਤੇ ਇਹਨਾਂ ਨੇ ਅੱਗੇ ਰੇਲਵੇ ਨੂੰ ਫਾਰਵਰਡ ਕੀਤੀ। ਰੇਲਵੇ ਨੇ ਅੱਗੇ ਫਾਰਵਰਡ, ਰੇਲਵੇ ਤਿੰਨ ਸਾਲਾਂ ਤੋਂ ਦੇਖੋ ਜੀ, ਮੈਨੂੰ ਉਹਨਾਂ ਨੇ ਇਹੀ ਕਹਿਤਾ ਜੀ ਵੀ ਅਸੀਂ ਜੀ ਕੰਪਨੀ ਤੋਂ ਹੁਣ ਜਵਾਬ ਮੰਗਿਆ ਵਾ। ਤਿੰਨ ਸਾਲ ਹੋ ਗਏ, ਕੰਪਨੀ ਤੋਂ ਜਵਾਬ ਹੀ ਮੰਗੀ ਜਾ ਰਹੇ ਹਜੇ। I R C T C ਤੋਂ ਕਹਿੰਦੇ ਜਵਾਬ ਮੰਗਿਆ। ਅੱਗੇ ਕੰਪਨੀ ਕੰਪਨੀ ਪੁੱਠਾ ਸਿੱਧਾ ਜਵਾਬ, ਕਦੇ ਆਰ ਕੇ ਐਸੋਸੀਏਟ ਦੇ ਨਾਂ ਤੇ ਜਵਾਬ ਦੇ ਦਿੰਦੀ, ਕਦੇ ਆਰ ਕੇ ਗਰੁੱਪ ਦੇ ਨਾਂ ਤੇ ਦੇ ਦਿੰਦੀ। ਕੰਪਨੀ ਕਦੇ ਕਹਿੰਦੀ ਹੈ ਕਿ ਮੈਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਲੁਧਿਆਣੇ 'ਚ ਕੰਮ ਨਹੀਂ ਕਰ ਰਹੀ ਸੀ। ਹੈਰਾਨਗੀ ਦੀ ਗੱਲ ਹੈ ਕਿ ਪੰਜਾਬ ਸਰਕਾਰ, ਲੁਧਿਆਣੇ ਦੇ ਐਮ ਐਲ ਏ, ਮੰਤਰੀ ਸਾਰੇ ਸੁੱਤੇ ਪਏ ਹੈ ਕਿ ਤੁਹਾਡੀ Ludhiana Live ਹੋਰ ਜਿਹੜੇ ਚੈਨਲਾਂ ਦੀ ਖਬਰਾਂ ਉਹਨਾਂ ਤੱਕ ਨਹੀਂ ਪਹੁੰਚਦੀਆਂ? ਹਾਂਜੀ, ਕਿ ਉਹਨਾਂ ਨੇ ਹਜੇ ਤੱਕ ਕਿਚਨ ਦਾ ਅੱਜ ਤੱਕ ਹਾਲ ਨਹੀਂ ਪੁੱਛਿਆ ਹੋਣਾ ਕਿ ਇੱਥੇ ਬਾਹਰ ਦੀ ਕੰਪਨੀ ਕਿਸ ਤਰੀਕੇ ਨਾਲ ਕੰਮ ਕਰ ਰਹੀ ਹੈ, ਉਹ ਕੋਈ ਜੀ ਐਸ ਟੀ ਨੰਬਰ ਉਹਨਾਂ ਲਿੱਤਾ ਨਹੀਂ ਲਿੱਤਾ, ਜਾਂ ਵਰਕ ਕਰ ਰਹੀ ਹੈ ਕਿਸ ਹਿਸਾਬ ਨਾਲ। ਪੰਦਰਾਂ ਸਾਲਾਂ ਤੋਂ ਲੁਧਿਆਣੇ 'ਚ ਕੰਮ ਕਰ ਰਹੀ ਜੀ, ਪੰਜਾਬ ਸਰਕਾਰ ਨੂੰ ਨਹੀਂ ਪਤਾ ਕਿ ਲੁਧਿਆਣੇ 'ਚ ਕੰਮ ਕਰ ਰਹੀ ਹੈ ਨਾ। ਦੇਖੋ ਜੀ, ਸਾਡੀ ਆ ਮੇਅਰ ਮੈਡਮ ਜੀ, ਸਤਿ ਸ੍ਰੀ ਅਕਾਲ ਮੈਡਮ ਜੀ। ਮੇਅਰ ਸਾਹਿਬ ਨੂੰ ਮੈਂ ਇੱਕ ਇੱਕ ਰਿਕੁਐਸਟ ਕਰਦਾ, ਇਹ ਕੰਪਨੀ ਜਿਹੜੀ ਲੁਧਿਆਣੇ 'ਚ ਕੰਮ ਕਰ ਰਹੀ ਹੈ, ਇਹ ਧੱਕਾ ਮੇਰੇ ਨਾਲ ਤਾਂ ਹੋ ਗਿਆ। ਹੁਣ ਪੰਜਾਬੀ, ਸ਼ਾਇਦ ਕਿਸੇ ਪੰਜਾਬੀ ਬੰਦੇ ਨੂੰ ਉਹਨਾਂ ਨੇ ਨੌਕਰੀ ਨਹੀਂ ਦਿੱਤੀ ਹੋਣੀ। ਇੱਕ ਬੰਦਾ, ਇੱਕ ਮੈਂ ਸੀਗਾ, ਇੱਕ ਭਰਤ ਲਾਂਬਾ ਨਾਮ ਦਾ ਜਲੰਧਰ ਦਾ ਮੁੰਡਾ ਸੀ, ਉਹ ਵਿਚਾਰਾ ਮਰ ਗਿਆ। ਉਹ ਇਸ ਕੰਪਲੇਂਟ ਦੇ ਚੱਕਰ 'ਚ ਉਹਨੂੰ ਵੀ ਉਹਨੇ ਕੱਢਤਾ ਸੀਗਾ, ਉਹਦੀ ਡੈਥ ਹੋ ਗਈ ਭਾਜੀ। ਉਹ ਵਿਚਾਰਾ ਸਦਮੇ 'ਚ ਆ ਕੇ ਖਤਮ ਹੋ ਗਿਆ। ਉਹਦੀ ਵਾਈਫ ਜਿਹੜੀ ਹੈ ਨਾ, ਨਵੀਂ ਮੈਰਿਜ ਹੋਈ ਸੀ, ਮੁੰਡਾ ਅੱਜ ਦੁਨੀਆ 'ਚ ਹੈ ਨਹੀਂਗਾ। ਕੰਪਨੀ ਨੇ ਉਹਦੀ ਇੰਨੀ ਮੀਡੀਆ 'ਚ ਖਬਰਾਂ ਲੱਗੀਆਂ ਸੀਗੀਆਂ, ਕਿਚਨ ਦੇ ਵਿੱਚ ਰੋਇਆ ਪਿੱਟਿਆ ਬੱਚੇ ਨੂੰ ਬਾਰਿਸ਼ ਦੇ ਵਿੱਚ ਲੈ ਕੇ ਭਰਤ ਲਾਂਬਾ, ਲੇਕਿਨ ਉਹ ਮਰ ਗਿਆ। ਇਹ ਕੰਪਨੀ ਔਰ ਮੈਨੂੰ ਲੱਗਦਾ ਕਿ ਮੰਤਰੀ ਸਾਹਿਬ, ਇਹ ਜਿੰਨੇ ਲੀਡਰ ਇਹ ਸੋਚਦੇ ਪਏ ਇਹ ਮਨਮੋਹਨ ਕਦੋਂ ਮਰੇ, ਸ਼ਾਇਦ ਅੱਜ ਮਰ ਜਾਵੇ, ਸ਼ਾਇਦ ਕੱਲ ਮਰ ਜਾਵੇ, ਮੇਰਾ ਕੋਈ ਨਹੀਂ ਪਤਾ ਕਿ ਮੈਂ ਅੱਜ ਹੈਗਾ ਕੱਲ੍ਹ ਨਹੀਂ ਹੈਗਾ। ਤੁਹਾਡੇ ਸਾਹਮਣੇ ਐਡੇ ਐਡੇ ਮੰਤਰੀ ਜਿਹੜੇ ਹੈ, ਹੋਮ ਮਿਨਿਸਟਰੀ ਤੱਕ ਲੈਟਰ, ਮੈਂ ਸੇਫ ਨਹੀਂ ਹੈਗਾ।
ਮੈਨੂੰ ਡਰਾਇਆ ਧਮਕਾਇਆ ਜਾ ਰਿਹਾ। ਮੈਂ ਦਿੱਲੀ ਜਾਂਦਾ, ਮੈਂ ਟ੍ਰੇਨਾਂ ਦੇ ਵੀ ਸਫਰ ਕਰ ਰਿਹਾ, ਕਿਉਂਕਿ ਟ੍ਰੇਨਾਂ ਦੇ ਵਿੱਚ ਸਾਰਾ ਸਟਾਫ ਇਹ ਕੰਪਨੀਆਂ ਦਾ ਵਾ। ਮੈਨੂੰ ਕਦੇ ਵੀ ਇਹ ਮਾਰ ਸਕਦੇ ਹੈ, ਕਦੇ ਵੀ ਮੈਨੂੰ ਇਹ ਗੱਡੀ 'ਚੋਂ ਸੁੱਟ ਸਕਦੇ ਹੈ, ਮੈਨੂੰ ਕਦੇ ਵੀ ਕੰਪਨੀ ਮਰਵਾ ਸਕਦੀ ਹੈ। ਇਸ ਚੀਜ਼ ਦਾ ਜਿੱਦਾ ਜਾਗਦਾ ਪ੍ਰੂਫ ਹੈਗਾ ਕਿ ਮੇਰੀ ਤਿੰਨ ਸਾਲਾਂ ਤੋਂ ਸੁਣਵਾਈ ਕਿਉਂ ਨਹੀਂ ਹੋ ਰਹੀ। ਕੱਲ੍ਹ ਨੂੰ ਮੈਨੂੰ ਅਗਰ ਕੁਝ ਹੋ ਜਾਂਦਾ, ਮੇਰਾ ਬੱਚਾ, ਮੇਰੀ ਵਾਈਫ ਜਿਹੜੀ ਹੈ, ਇਹ ਜ਼ਿੰਮੇਦਾਰ ਹੋਣਗੇ ਸਾਰੇ ਜਣੇ। ਮੈਂ ਕਿਤੇ ਜਾਣਾ, ਆਪਣੇ ਕਰਜ਼ੇ ਲੈ ਲੈ ਕੇ, ਕਦੇ ਕਿਤੋਂ ਵਿਆਜੀ ਪੈਸੇ ਲੈ, ਕਦੇ ਕੋਈ ਕਰ, ਕਦੇ ਕੋਈ ਕਰ, ਬਹੁਤ ਪਰੇਸ਼ਾਨ ਹੋ ਗਿਆ ਮੈਂ।
ਹੁਣ ਤੱਕ ਕਿੰਨਾ ਕਰਜ਼ਾ ਤੁਹਾਡੇ ਤੇ ਚੜ ਚੁੱਕਾ ਇਹ ਸਾਰੀ ਕਾਗਜ਼ੀ ਕਾਰਵਾਈ ਤੇ ਕਰਦੇ ਕਰਦੇ?
ਮੇਰੇ ਉੱਪਰ ਮੈਨੂੰ ਤਿੰਨ ਸਾਲਾਂ ਤੇ ਨਾ ਮੈਂ ਕੰਮ ਕਰ ਪਾ ਰਿਹਾ ਸਹੀ। ਮੈਂ ਇੱਕ ਗੱਡੀ ਡਰਾਈਵਰੀ ਕਰਦਾ, ਮੈਂ ਕਾਰ ਚਲਾਉਂਦਾ, ਨਾ ਮੈਂ ਕੰਮ ਕਰ ਪਾ ਰਿਹਾ। ਜਦੋਂ ਕਿਤੇ ਕੰਮ ਤੇ ਜਾਂਦਾ, ਨਾਲ ਹੀ ਕਦੇ ਮੈਂ ਲਾਂਦਾ। ਹੁਣੇ ਮੇਰੀ ਪੀਐਫ ਡਿਪਾਰਟਮੈਂਟ ਨੇ ਸਾਢੇ ਤਿੰਨ ਕਰੋੜ ਰੁਪਏ ਦੀ ਸੈਵਨ ਏ ਦੀ ਪ੍ਰੋਸੀਡਿੰਗ ਚਾਲੂ ਕੀਤੀ ਕੰਪਨੀ ਦੇ। ਸਾਢੇ ਤਿੰਨ ਕਰੋੜ ਰੁਪਈਆ ਕੰਪਨੀ ਦੇ ਉੱਪਰ ਪ੍ਰੋਸੀਡਿੰਗ, ਵੀਡੀਓਗ੍ਰਾਫੀ ਪ੍ਰੋਸੀਡਿੰਗ ਹੁੰਦੀ। ਕਦੇ ਮੈਂ ਦਿੱਲੀ ਜਾ ਰਿਹਾ, ਕਦੇ ਹੁਣ ਕੱਲ੍ਹ ਮੇਰੀ ਫੇਰ ਤਰੀਕ ਹੈਗੀ ਹੈ ਵੀਡੀਓਗ੍ਰਾਫੀ ਨਾਲ। ਹੁਣ ਮੈਂ ਕੱਲ੍ਹ ਕਿੱਥੋਂ ਕੰਮ ਤੇ ਜਾਊਂਗਾ? ਮੈਂ ਸਾਰੀ ਫਾਈਲਾਂ ਲੈ ਕੇ ਅੱਗੇ ਬਹਿ ਜਾਂਦਾ ਮੈਂ ਵੀਡੀਓਗ੍ਰਾਫੀ ਦੇ ਨਾਲ। ਆਹ ਦੇਖੋ ਜੀ, ਸਾਢੇ ਤਿੰਨ ਕਰੋੜ ਰੁਪਈਆ ਕੰਪਨੀ ਦੇ ਉੱਪਰ ਜਿਹੜਾ ਨਾ ਇਹਨਾਂ ਦੀ ਜਿਹੜੀ ਜਾਂਚ ਹੋਈ ਹੈ ਸੈਵਨ ਏ ਦੀ, ਹੁਣ ਪ੍ਰੋਸੀਡਿੰਗ ਚੱਲ ਰਹੀ ਹੈ। ਹਾਂਜੀ, ਹੁਣ ਮੇਰੀ ਕੱਲ੍ਹ ਤਰੀਕ ਹੈ ਜੀ, ਤਿੰਨ ਵਜੇ ਦਾ ਟਾਈਮ ਹੈ। ਪਿਛਲੇ ਤਿੰਨ ਤਰੀਕਾਂ ਤੋਂ ਕੰਪਨੀ ਆ ਨਹੀਂ ਰਹੀ। ਪੁੱਛਦੇ ਆ ਕੰਪਨੀ ਕੋਲੋਂ ਰਿਕਾਰਡ ਮੰਗਣੇ, ਕਮਿਸ਼ਨਰ ਸਾਹਿਬ ਉਹ ਰਿਕਾਰਡ ਨਹੀਂ ਦਿਖਾ ਰਹੀ। ਇਹੀ ਕੁਝ ਚੱਲਦਾ ਆ ਰਿਹਾ, ਪਰੇਸ਼ਾਨ ਹੋ ਰਿਹਾ।
ਹੁਣ ਕਿੰਨਾ ਪੈਸਾ ਤੁਸੀਂ ਕਲੇਮ ਕਰ ਰਹੇ ਹੈਗੇ ਹੋ ਕੰਪਨੀ ਤੋਂ, ਕੀ ਲੱਗਦਾ ਹੈ ਔਰ ਮਿਲ ਪਾਏਗਾ ਇੱਕ ਅਮਾਉਂਟ ਰਫਲੀ?
ਦੇਖੋ ਜੀ, ਮੈਂ ਨਾ ਮੈਂ ਹੁਣ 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 ਤੱਕ ਘੱਟੋ ਘੱਟ ਨਹੀਂ ਤੇ ਮੈਂ ਦਸ ਬਾਰਾਂ ਲੱਖ ਰੁਪਏ ਦਾ ਤਾਂ ਖੁਦ ਕਰਜ਼ੇ ਦੇ ਥੱਲੇ ਆ ਗਿਆ ਜੀ, ਜਿਹਦੇ ਵਿੱਚ ਮੈਂ ਕਈ ਲੋਨ ਚੁੱਕੇ ਆ, ਕੋਈ ਹੋਰ ਕਈ। ਮੈਂ ਕੰਪਨੀ ਤੋਂ ਜੀ ਆ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਨਾ ਜਿਹੜਾ ਮੈਂ ਨਾ ਆਪਣਾ ਰਫਲੀ ਜਿਹੜਾ ਜਿਹੜਾ ਕਲੇਮ ਕੀਤਾ ਸੀ ਪੰਦਰਾਂ ਲੱਖ, ਬਾਰਾਂ ਤੋਂ ਪੰਦਰਾਂ ਲੱਖ ਰੁਪਏ ਦਾ ਕਲੇਮ ਕੀਤਾ ਸੀਗਾ, ਜਿਹਦੇ ਵਿੱਚ ਮੇਰੇ E S I, P F, over time ਵਗੈਰਾ ਦੇ ਜਿਹੜੇ ਓਵਰ ਟਾਈਮ ਵਗੈਰਾ ਜਿਹੜੇ ਪੈਸੇ ਹੈਗੇ ਆ, ਉਹ ਕੰਪਨੀ ਦੱਸੇਗੀ ਵੀ ਕੀ ਕਿੰਨਾ ਓਵਰ ਟਾਈਮ ਮੇਰਾ ਉਹ ਮੈਨੂੰ ਦਿੰਦੀ ਹੈ। ਜਿਹੜੇ ਈ ਐਸ I ਮੇਰੀ ਸੁਵਿਧਾ ਜਿਹੜੀ ਹੈ, ਈ ਐਸ I ਦੇ ਪੈਸੇ ਕੱਟੇ, ਅੱਜ ਤੱਕ ਮੈਨੂੰ ਸੁਵਿਧਾ ਨਹੀਂ ਦਿੱਤੀ। ਮੈਂ ਹੁਣ ਵੀ ਮੇਰੇ ਫ੍ਰੈਕਚਰ ਹੋ ਗਿਆ ਸੀਗਾ, ਮੈਂ ਜੇਬ ਚੋਂ ਪੈਸੇ ਖਰਚ ਕਰਕੇ ਮੈਂ ਆਪਣਾ ਇਲਾਜ ਕਰਾਇਆ। ਜਦੋਂ ਮੈਂ ਕੰਮ ਕਰਦਾ ਸੀ ਉਦੋਂ ਵੀ ਸਾਰੀ ਲੇਬਰਾਂ ਈ ਐਸ I ਦੇ ਪੈਸੇ ਕੰਪਨੀ ਕੱਟ ਰਹੀ ਹੈ, ਲੇਕਿਨ ਇਲਾਜ ਅਸੀਂ ਆਪਣੀ ਜੇਬ ਚੋਂ ਕਰਾ ਰਹੇ ਹਾਂ ਸਰ।
ਤੇ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਦਾ ਇਹ ਰਫਲੀ ਇੱਕ ਐਸਟੀਮੇਟ ਹੈ, ਬਾਕੀ ਜੋ ਕੰਪਨੀ ਜਿਹੜੀ ਹੈ
ਅੱਜ ਤੋਂ ਅੱਜ ਤੋਂ ਅੱਜ ਤੋਂ ਡੇਢ ਸਾਲ ਪਹਿਲਾਂ ਕਲੇਮ ਕੀਤਾ ਸੀਗਾ।
ਜੀ, ਤੇ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਬਾਕੀ ਜੋ ਕੋਰਟ ਜਾਂ ਫਿਰ ਜਿਸ ਹਿਸਾਬ ਨਾਲ ਕੰਪਨੀ ਨਾਲ ਸੈਟਲਮੈਂਟ ਹੋਏਗੀ। ਪਰ ਅੱਜ ਇਹ ਕਹਾਣੀ ਤੁਹਾਡੀ ਕਚਹਿਰੀ 'ਚ ਲੈ ਕੇ ਆਉਣ ਦਾ ਮਕਸਦ ਸਿਰਫ ਇੰਨਾ ਕੁ ਸੀਗਾ ਕਿ ਅਗਰ ਤੁਸੀਂ ਕੋਈ ਕਾਨੂੰਨੀ ਲੜਾਈ ਲੜਨੀ ਹੈ ਤਾਂ ਇੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਕਿੱਦਾਂ ਇੱਕ ਕਾਗਜ਼ ਤੋਂ ਸ਼ੁਰੂ ਹੁੰਦੀ ਹੋਈ ਕੰਪਲੇਂਟ ਇੱਕ ਪੰਜਾਹ ਗ੍ਰਾਮ ਦੇ ਪੇਪਰ ਤੋਂ ਸ਼ੁਰੂ ਹੋਈ ਕੰਪਲੇਂਟ ਕਿਲੋਆਂ ਦੇ ਵਿੱਚ ਬਦਲਦੀ ਹੈ। ਕੋਈ ਇੱਕ ਦਸ ਜਾਂ ਵੀਹ ਰੁਪਏ ਦੇ ਕਾਗਜ਼ਾਂ ਦੀ ਕੰਪਲੇਂਟ ਲੱਖਾਂ ਰੁਪਇਆਂ ਦੇ ਵਿੱਚ ਪਹੁੰਚਦੀ ਹੈ। ਉਹ ਜਿੰਦੀ ਜਾਂਦੀ ਤਸਵੀਰ ਤੁਹਾਨੂੰ ਅਸੀਂ ਇੱਥੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਕ ਦਸ ਜਾਂ ਪੰਜ ਪੰਨਿਆਂ ਦੀ ਪੇਜ ਦੀ ਕੰਪਲੇਂਟ ਤੀਹ ਤੀਹ ਚਾਲੀ ਚਾਲੀ ਕਿਲੋ ਦੀਆਂ ਫਾਈਲਾਂ ਤੱਕ ਪਹੁੰਚ ਜਾਂਦੀ ਹੈ ਔਰ ਉਸ ਦੇ ਬਾਵਜੂਦ ਇਨਸਾਫ ਨਹੀਂ ਮਿਲਦਾ।
ਇੱਕ ਮੈਂ ਗੱਲ ਕਹਿਣਾ ਚਾਹੁੰਦਾ, ਦੇਖੋ ਸਾਡੇ ਬੜੇ ਮਾਣਯੋਗ ਰਾਜਾ ਸਰਦਾਰ ਰਾਜਾ ਰਾਜਾ ਵੜਿੰਗ ਸਾਹਿਬ, ਉਹਨਾਂ ਨੇ ਕੀ ਗੁਨਾਹ ਕਰ ਲਿਆ? ਮੈਂ ਉਹਨਾਂ ਨੇ ਮੈਨੂੰ ਦਫ਼ਤਰ ਦੇ ਵਿੱਚ ਆਪਣੀ ਫੇਸਬੁੱਕ ਆਈਡੀ ਤੋਂ ਮੰਤਰੀ ਸਾਹਿਬ ਨੂੰ ਅਪੀਲ ਲਾਈ, ਸਰਕਾਰ ਨੂੰ ਅਪੀਲ ਲਾਈ ਵੀ ਇਹ ਬੰਦੇ ਦੀ ਤੁਸੀਂ ਮਦਦ ਕਰੋ। ਹੋ ਸਕਦਾ ਸ਼ਾਇਦ ਅਸੀਂ ਤਾਂ ਕਰਕੇ ਮਰਦੇ ਹਾਂ, ਜੇ ਐਮਪੀ ਕਾਂਗਰਸ ਸਰਕਾਰ ਦਾ, ਉਹਨੇ ਆਪਣਾ ਕੀ ਕਹਿੰਦੇ ਮਿਨਿਸਟਰ ਸਾਹਿਬ ਬੀਜੇਪੀ ਸਰਕਾਰ ਦੇ। ਮੈਂ ਜਦੋਂ ਜਾਂਦਾ, ਮੈਂ ਕੁਛ ਲੋਕ ਤਾਂ ਮੇਰੀ ਉੱਥੇ ਟਾਂਚ ਮਾਰਦੇ ਆ, ਜੇ ਮੈਂ ਬਿੱਟੂ ਸਾਹਿਬ ਕੋਲ ਜਾਂਦਾ, ਮੈਂ ਉਹਨਾਂ ਦੇ ਆਲੇ ਦੁਆਲੇ ਟਾਂਚ ਮਾਰ, ਆ ਗਿਆ ਜੀ ਰਾਜਾ ਵੜਿੰਗ ਦਾ ਬੰਦਾ ਆ ਗਿਆ ਜੀ। ਜੇ ਅਗਰ ਕੋਈ ਬੰਦਾ ਅਗਰ ਕਾਰਪੋਰੇਸ਼ਨ ਕਿਸੇ ਮੰਤਰੀ ਕੋਲ, ਕਿਸੇ ਐਮਐਲਏ ਕੋਲ, ਜੇ ਮੈਂ ਜੇ ਕਿਸੇ ਐਮਐਲਏ ਕੋਲ ਜਾਣਾ, ਕੀ ਮੈਂ ਉਸ ਪਾਰਟੀ ਦਾ ਬੰਦਾ ਹੋ ਗਿਆ? ਜੇ ਮੇਰਾ ਐਮਪੀ ਮੇਰਾ ਰਾਜਾ ਵੜਿੰਗ ਸਾਹਿਬ ਹੈਗੇ ਆ, ਸਰਦਾਰ ਵੜਿੰਗ ਸਾਹਿਬ, ਮੈਨੂੰ ਉਸ ਪਾਰਟੀ ਨਾਲ ਨਹੀਂ ਹੈ ਕਿ ਕਾਂਗਰਸ ਦਾ, ਉਸ ਮੰਨੇ ਕਿ ਇੱਕ ਐਮਪੀ ਸਾਹਿਬ ਦੀ ਲੈਟਰ ਦਾ ਵੀ ਦੇਖ ਲਓ ਕਿ ਹਜੇ ਤੱਕ ਕੋਈ ਸਮਾਧਾਨ ਨਹੀਂ ਹੋਇਆ। ਉਹਨਾਂ ਨੇ ਵੀ ਦੁਬਾਰਾ ਫਿਰ ਦੁਬਾਰਾ ਲੈਟਰ ਉਹਨਾਂ ਨੇ ਫਿਰ ਦੁਬਾਰਾ ਕੱਢੀ ਹੈ ਚੌਵੀ ਅਕਤੂਬਰ ਨੂੰ, ਆਹ ਵਾਲੀ ਆਹ ਦੇਖੋ, ਫਿਰ ਦੁਬਾਰਾ ਉਹਨਾਂ ਨੇ ਅਪੀਲ ਲਾਈ ਹੈ ਚੌਵੀ ਅਕਤੂਬਰ ਨੂੰ, ਫਿਰ ਦੁਬਾਰਾ ਲੈਟਰਾਂ ਪਾਈਆਂ ਮੈਂ ਜੀ ਵੜਿੰਗ ਸਾਹਿਬ ਨੇ।
ਇੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੀ ਡਿਊਟੀ ਵੀ ਬਣਦੀ ਹੈ ਕਿਉਂਕਿ ਸਾਂਸਦ ਨੇ ਸਾਡੇ Ludhiana ਦੇ, ਔਰ ਰਵਨੀਤ ਸਿੰਘ ਬਿੱਟੂ ਦੀ ਵੀ ਡਿਊਟੀ ਬਣਦੀ ਹੈ ਕਿਉਂਕਿ ਰਾਜ ਰੇਲ ਮੰਤਰੀ ਨੇ, ਸਾਡੇ Ludhiana ਤੋਂ ਹੀ ਗਏ ਨੇ। ਬੇਸ਼ੱਕ ਅੱਜ ਦਿੱਲੀ ਬੈਠੇ ਹੋਏ ਹੈ, ਪਰ ਦੋਨੋਂ ਸਾਡੇ ਮਾਨਯੋਗ ਨੇ। ਇਹ ਸ਼ੁਕਰਗੁਜ਼ਾਰ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਜਿਹੜੇ ਲਗਾਤਾਰ ਇਸ ਮੁੱਦੇ ਨੂੰ ਚੱਕ ਰਹੇ ਨੇ, ਪਰ ਸਾਂਸਦ ਹੋਣ ਦੇ ਨਾਤੇ ਉਹਨਾਂ ਦਾ ਫਰਜ਼ ਵੀ ਬਣਦਾ ਹੈ ਕਿ ਉਹ ਆਪਣੇ Ludhiana ਦੇ ਜਿੱਥੋਂ ਸੀਟ ਜਿੱਤ ਕੇ ਸਾਂਸਦ ਬਣੇ ਨੇ, ਉੱਥੇ ਦੇ ਵੋਟਰ ਨੂੰ ਉਹ ਇਨਸਾਫ ਦਿਵਾਉਣ। ਬਾਕੀ ਆਉਣ ਵਾਲਾ ਵਕਤ ਦੱਸੇਗਾ ਕਿ ਊਂਠ ਕਿਸ ਕਰਵਟ ਬੈਠਦਾ ਹੈ ਜਾਂ ਇਹਨਾਂ ਨੂੰ ਇਨਸਾਫ ਮਿਲ ਪਾਉਂਦਾ ਹੈ, ਕੰਪਨੀ ਇਹਨਾਂ ਨੂੰ ਕੋਈ ਕੰਪਨਸੇਟ ਕਰਦੀ ਹੈ ਜਾਂ ਫਿਰ ਇਹ ਲੜਾਈ ਜਾਂ ਇਹ ਫਾਈਲਾਂ ਦਾ ਬੋਝ ਲਗਾਤਾਰ ਇਸ ਤਰ੍ਹਾਂ ਹੀ ਵੱਧਦਾ ਜਾਂਦਾ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.